ਹਾਂਜੀ, dreamhouse ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੀਂ ਕੋਠੀ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜੀ ਅੱਜ ਤੁਹਾਡੇ ਲਈ ਕੋਠੀ ਲੈ ਕੇ ਆਏ ਨਾ, ਪੂਰੇ ਘੈਂਟ ਏਰੀਆ ਦੇ ਵਿੱਚ ਲੈ ਕੇ ਆਏ ਤੇ ਬਣੀ ਬਹੁਤ ਸੋਹਣੀ ਹੋਈ ਆ ਤੇ ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਰੱਖਿਆ ਹੋਇਆ, ਠੀਕ ਹੈ ਜੀ। ਤੇ ਇੱਕ ਇਸ ਕੋਠੀ ਦੀ ਹੋਰ ਖਾਸੀਅਤ ਆ ਵੀ ਤੁਹਾਨੂੰ ਜਗ੍ਹਾ ਵੀ ਹੈ ਨਾ ਪੂਰੀ ਖੁੱਲੀ ਡੁੱਲੀ ਮਿਲਣੀ ਆ, ਪੂਰੇ 6 ਵਿਸਵੇ ਦੇ ਵਿੱਚ ਬਣੀ ਵੀ ਕੋਠੀ। ਜੇ ਆਪਾਂ ਗਜ਼ਾਂ ਦੇ ਵਿੱਚ ਗੱਲ ਕਰ ਲਈਏ ਤਾਂ ਇਹ 300 ਗਜ ਹੋ ਜਾਂਦੀ ਹੈ। ਤਾਂ ਕੋਠੀ ਤੁਹਾਨੂੰ ਪੂਰੀ ਖੁੱਲੀ ਡੁੱਲੀ ਮਿਲਣੀ ਹੈ ਤੇ ਕੰਮ ਵੀ ਪੂਰਾ ਇੱਕ ਨੰਬਰ ਮਿਲਣਾ ਕੋਠੀ ਦੇ ਵਿੱਚ। ਤੇ ਬਾਕੀ ਤੁਹਾਨੂੰ ਹੈ ਨਾ ਪੂਰੀ ਕੋਠੀ ਅੰਦਰੋਂ ਵੀਡੀਓ ਦੇ ਵਿੱਚ ਦਿਖਾਉਂਦੇ ਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਕੋਠੀ ਵੀ ਕਿਵੇਂ ਕਿਵੇਂ ਦੀ ਬਣੀ ਵੀ ਆ। ਪਹਿਲਾਂ ਇੱਕ ਵਾਰ ਨਾ ਬਾਹਰੋਂ ਇੰਟਰਫੇਸ ਚੈੱਕ ਕਰਾ ਦਿਓ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਬਾਹਰੋਂ ਕੁਝ ਵੀ ਕਿਸ ਤਰ੍ਹਾਂ ਦੀ ਲੁੱਕ ਆ। ਇੱਕ ਵਾਰ ਗਲੀ ਦਾ ਸਾਈਜ਼ ਵਗੈਰਾ ਵੀ ਚੈੱਕ ਕਰਾ ਦਿਓ। ਵਧੀਆ ਇੰਟਰਲੌਕ ਵਾਲੀ ਗਲੀ ਆ, ਠੀਕ ਆ ਜੀ। ਕਾਫੀ ਚੌੜੀ ਆ, ਮਤਲਬ ਹੋਊਗੀ 25 30 ਫੁੱਟ ਤਾਂ ਹੋਊਗੀ ਘੱਟੋ ਘੱਟ। ਤੇ ਬਾਕੀ ਅੱਜ ਹੁਣ ਆਪਾਂ ਕਰਦੇ ਹਾਂ ਘਰ ਦੇ ਵਿੱਚ ਐਂਟਰੀ ਜੀ। ਐਂਟਰ ਕਰਦੇ ਸਾਰ ਹੀ ਆਪਣਾ ਕੁਝ ਇਸ ਤਰ੍ਹਾਂ ਦਾ ਖੁੱਲਾ ਡੁੱਲਾ ਪਾਰਕਿੰਗ ਏਰੀਆ ਆ ਜਾਂਦਾ, ਜਿੱਥੇ ਤੁਸੀਂ ਆਪਣੀ ਗੱਡੀਆਂ ਵਗੈਰਾ ਪਾਰਕ ਕਰ ਸਕਦੇ ਹੋ ਜਾਂ ਆਪਣੇ ਟੂ ਵੀਲਰ ਪਾਰਕ ਕਰ ਸਕਦੇ ਹੋ, ਠੀਕ ਹੈ। ਤੇ ਉਸ ਨੈਕਸਟ ਆਜੋ ਹੁਣ ਆਪਾਂ ਚੱਲਦੇ ਹਾਂ ਘਰ ਦੇ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਅੰਦਰੋਂ ਕਿਵੇਂ ਕਿਵੇਂ ਦਾ ਕੰਮ ਹੋਇਆ ਹੋਇਆ ਵਾ। ਤੇ ਕੋਠੀ ਮਤਲਬ ਇਸ ਤਰ੍ਹਾਂ ਦੀ ਬਣਵਾਈ ਵੀ ਮਾਲਕਾਂ ਨੇ ਵੀ ਦੇਖ ਕੇ ਨਾ ਰੂਹ ਖੁਸ਼ ਹੁੰਦੀ ਆ। ਸਾਰਾ ਕੰਮ ਪੂਰੀ ਰੀਝ ਦੇ ਨਾਲ ਕਰਵਾਇਆ ਹੋਇਆ। ਪਹਿਲਾਂ ਤਾਂ ਡੋਰ ਵਗੈਰਾ ਚੈੱਕ ਕਰਵਾ ਦਿਓ ਮਾੜਾ ਜਿਹਾ, ਦੇਖੋ ਕਿ ਇਸ ਤਰ੍ਹਾਂ ਦਾ ਨਾ ਪੂਰਾ 3D work ਕਰਵਾਇਆ ਆਪਣੇ ਦਰਵਾਜ਼ੇ ਵਗੈਰਾ ਤੇ ਵੀ, ਤੇ ਸਾਰਾ ਕੁਝ ਇੱਕ ਨੰਬਰ ਮਿਲਣਾ ਤੁਹਾਨੂੰ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਲੈ ਕੇ ਚੱਲਦੇ ਹਾਂ ਜੀ। ਐਂਟਰ ਕਰਦੇ ਸਾਰ ਹੀ ਆਪਣਾ ਪਹਿਲੇ ਤੇ ਆ ਜਾਂਦਾ ਜੀ ਇੱਧਰਲੀ ਸਾਈਡ ਬੈੱਡਰੂਮ। ਬੈੱਡਰੂਮ ਚੈੱਕ ਕਰਾ ਦਿਓ, ਅੰਦਰ ਆਜੋ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਆਹ ਚੈੱਕ ਕਰਾ ਦਿਓ ਹਨਾ, ਸਾਰਾ ਉੱਪਰ ਡਾਊਨ ਸੀਲਿੰਗ ਦਾ ਕੰਮ ਹੋਇਆ, ਆਪਣਾ ਵੁਡਨ ਦਾ ਕੰਮ ਹੋਇਆ ਵਾ। ਬੈੱਡਰੂਮ ਦਾ ਸਾਈਜ਼ ਵੀ ਦੇਖ ਲਓ ਨਾ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਵਾ, ਮਤਲਬ ਕਿ ਡਬਲ ਬੈੱਡ ਲੱਗਿਆ ਹੋਇਆ। ਨਾਲ ਜਿਹੜੀ ਆਹ ਅਲਮੀਰਾ ਵਗੈਰਾ, ਜਿੰਨਾ ਵੁਡਨ ਦਾ ਵਰਕ ਆ, ਇਹ ਮਤਲਬ ਅਲਮੀਰਾ ਵਗੈਰਾ ਤੇ ਆ ਜਿਹੜਾ ਆਪਣਾ ਹੁੰਦਾ ਨਾ ਆਪਣਾ ਟੀਵੀ ਹੈਂਗ ਕਰਨ ਲਈ, ਇਹ ਸਾਰਾ ਕੁਝ ਤੁਹਾਨੂੰ ਵਿੱਚ ਹੀ ਮਿਲਣਾ ਜਿੰਨਾ ਵੀ ਵੁਡਨ ਦਾ ਕੰਮ ਹੋਇਆ ਪਿਆ। ਤੇ ਇੱਧਰਲੀ ਬੈਕ ਸਾਈਡ ਦਿਖਾ ਦਿਓ, ਇੱਧਰ ਆ ਜਾਂਦਾ ਆਪਣਾ ਚੇਂਜਿੰਗ ਰੂਮ ਜਾਂ ਫਿਰ ਆਪਾਂ ਇਹਨੂੰ ਕਹਿ ਦਈਏ ਵਾਰਡਰੋਬ ਏਰੀਆ। ਇਹ 'ਚ ਵੀ ਜਿੰਨਾ ਕੁਝ ਤੁਹਾਨੂੰ ਵੁਡਨ ਦਾ ਕੰਮ ਦਿਖ ਰਿਹਾ ਵੀ ਤੁਹਾਨੂੰ ਵਿੱਚ ਹੀ ਮਿਲ ਜਾਣਾ ਵਾ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਵਾਸ਼ਰੂਮ। ਵਾਸ਼ਰੂਮ ਚੈੱਕ ਕਰਾ ਦਿਓ, ਉੱਪਰ ਤੱਕ ਟਾਈਲ ਲੱਗੀ ਵੀ ਆ, ਬਾਕੀ ਸਾਰਾ ਕੁਝ ਲੱਗਿਆ ਹੋਇਆ, ਸ਼ਾਵਰ ਵਗੈਰਾ, ਠੀਕ ਹੈ ਜੀ, A to Z facilities ਤੁਹਾਨੂੰ ਮਿਲਣਗੀਆਂ। ਇੱਧਰਲੀ ਸਾਈਡ ਆਪਣੀ ਆ ਜਾਂਦੀ ਕਾਰਨਰ ਵਿੰਡੋ, ਠੀਕ ਹੈ, ਨੈਚੁਰਲ ਲਾਈਟ ਦੇ ਲਈ। ਤੇ ਅੱਜ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਤੇ ਮਾੜਾ ਜਿਹਾ ਆਹ ਚੈੱਕ ਕਰਾ ਦਿਓ। ਆ ਜਾਂਦਾ ਜੀ ਆਪਣਾ ਲੌਬੀ ਏਰੀਆ ਜਾਂ ਆਪਾਂ ਕਹਿ ਦਈਏ ਡਾਈਨਿੰਗ ਪਲੱਸ ਲਿਵਿੰਗ ਏਰੀਆ, ਠੀਕ, ਉਹ ਵਾਲਾ ਏਰੀਆ ਆ ਜਾਂਦਾ ਵਾ। ਤੇ ਉੱਪਰ ਮਾੜਾ ਕੰਮ ਚੈੱਕ ਕਰਾ ਦਿਓ ਵੀ ਸਾਰਾ A to Z, 1 ਰੁਪਈਏ ਦਾ ਕੰਮ ਨਹੀਂ ਕਰਾਉਣਾ ਪੈਣਾ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਲਿਵਿੰਗ ਏਰੀਆ। ਇੱਧਰ ਮਾੜਾ ਜਿਹਾ ਆਹ ਵਰਕ ਚੈੱਕ ਕਰਾ ਦਿਓ ਜਿਹੜਾ ਵੁਡਨ ਦਾ ਹੋਇਆ ਹੋਇਆ, ਬਾਕੀ ਉੱਪਰ ਚੈੱਕ ਕਰਾ ਲਓ, ਠੀਕ ਹੈ, ਸਾਰੀ ਜੀ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ। ਤੇ ਲਿਵਿੰਗ ਏਰੀਆ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਲਓ, ਠੀਕ। ਫਿਲਹਾਲ ਨਾ ਇਹਨਾਂ ਨੇ ਰੈਂਟ ਤੇ ਦਿੱਤਾ ਹੋਇਆ ਮਾਲਕਾਂ ਨੇ ਥੱਲੇ ਵਾਲਾ ਪੋਰਸ਼ਨ, ਤਾਂ ਕਰਕੇ ਥੋੜਾ ਜਿਹਾ ਇਦਾਂ ਦਾ ਹੋਇਆ ਪਿਆ ਵਾ। ਤੇ ਬਾਕੀ ਇੱਧਰਲੀ ਸਾਈਡ ਦੇਖ ਲਓ, ਆਪਣੀ ਆਹ ਸਾਰੀ ਖੁੱਲੀ ਸਪੇਸ, ਇੱਥੇ ਤੁਸੀਂ ਆਪਣਾ ਡਾਈਨਿੰਗ ਏਰੀਆ ਬਣਾ ਸਕਦੇ ਹੋ। ਇਹਨਾਂ ਨੇ ਮਤਲਬ ਬੈੱਡ ਵੀ ਲਾਇਆ ਹੋਇਆ, ਪਲੱਸ ਤੁਸੀਂ ਆਪਣਾ ਮਤਲਬ ਕਿ ਆਪਾਂ ਕਹਿੰਦੇ ਨਾ ਸੋਫੇ ਵਗੈਰਾ ਲਾ ਕੇ ਉੱਧਰਲੀ ਸਾਈਡ ਤੁਸੀਂ ਟੀਵੀ ਵਗੈਰਾ ਹੈਂਗ ਕਰਕੇ ਲਿਵਿੰਗ ਏਰੀਆ ਵਾਂਗੂ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਡਰਾਇੰਗ ਏਰੀਆ ਵਾਂਗੂ।
ਤੇ ਬਾਕੀ ਇੱਧਰਲੀ ਸਾਈਡ ਤੁਹਾਨੂੰ ਵਾਸ਼ ਬੇਸਿਨ ਵਗੈਰਾ ਮਿਲ ਜਾਂਦਾ, ਆਪਣਾ ਡਰੈਸਿੰਗ ਏਰੀਆ ਵਾਂਗੂ ਕਹਿ ਦਈਏ। ਤੇ ਆ ਜਾਂਦਾ ਜੀ ਆਪਣਾ ਵੈਂਟੀਲੇਸ਼ਨ ਏਰੀਆ, ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ। ਉੱਪਰੋਂ ਮਾੜਾ ਜਿਹਾ ਦਿਖਾ ਦਿਓ, ਨੈਚੁਰਲ ਲਾਈਟ ਦੇ ਲਈ ਸਪੇਸ ਛੱਡੀ ਵੀ ਹੈ। ਤੇ ਇੱਧਰ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ। ਤੇ ਇੱਧਰ ਆ ਜਾਂਦਾ ਜੀ ਆਪਣਾ ਪੂਜਾ ਰੂਮ। ਐਕਚੁਅਲ ਦੇ ਵਿੱਚ ਨਾ ਇਹ ਵਾਸ਼ਰੂਮ ਸੀਗਾ, ਬਟ ਇਹਨਾਂ ਨੇ ਜਿਹੜੀ ਆਪਣੀ ਅਟੈਚਮੈਂਟਸ ਵਗੈਰਾ ਹੁੰਦੀਆਂ ਨਾ, ਉਹ ਕਢਵਾ ਕੇ ਇਹਨੂੰ as a Puja room use ਕਰ ਲਿਆ, ਠੀਕ ਹੈ। ਟਾਇਲ ਵਗੈਰਾ ਲੱਗੀ ਵੀ ਆ ਉੱਪਰ ਤਾਂ ਤੱਕ। ਤੇ ਬਾਕੀ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਕਿਚਨ। ਕਿਚਨ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਲਓ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਕਿਚਨ ਆ। ਦੇਖ ਲਓ ਨਾ, ਉੱਥੋਂ ਇਹ ਮਤਲਬ ਆਪਣੀ ਸੈਲਫ ਸ਼ੁਰੂ ਹੋ ਜਾਂਦੀ ਹੈ ਤੇ ਇੱਧਰ ਤੱਕ ਆਉਂਦੀ ਹੈ। ਕਿਚਨ ਦਾ ਸਾਈਜ਼ ਮਤਲਬ ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਇਹ 'ਚ ਵੀ ਸਾਰੇ 'ਚ ਡਾਊਨ ਸੀਲਿੰਗ ਦਾ ਕੰਮ ਹੋਇਆ ਵਾ, ਚਿਮਨੀ ਵਗੈਰਾ ਆਪਣਾ ਸਾਰਾ ਕੁਝ A to Z ਲੱਗਿਆ, ਠੀਕ ਹੈ ਜੀ। ਕੱਪ ਬੋਰਡ ਬਣਦੇ ਰਹਿੰਦੇ, ਉਹ ਤੁਹਾਨੂੰ ਪਤਾ ਹੈ ਨਾ, ਮਾੜਾ ਮੋਟਾ ਮੌਕੇ ਤੇ ਵੀ ਕਰਵਾਉਣਾ ਪੈਂਦਾ ਵਾ। ਬਾਕੀ ਟਾਇਲ ਵਗੈਰਾ ਸਾਈਡਸ ਤੇ ਵੀ ਲੱਗੀ ਵੀ ਆ। ਤੇ ਆਜੋ ਹੁਣ ਤੁਹਾਨੂੰ ਇੱਧਰਲਾ ਬੈੱਡਰੂਮ ਚੈੱਕ ਕਰਾ ਦਿੰਦੇ ਹਾਂ। ਇੱਕ ਆਪਣਾ ਆਹ ਵਾਲਾ ਬੈੱਡਰੂਮ ਮਿਲ ਜਾਂਦਾ ਨੀਚੇ ਆਪਾਂ ਨੂੰ, ਆਹ ਵੀ ਮਾੜਾ ਚੈੱਕ ਕਰਾ ਦਿਓ ਵਰਕ ਪੂਰਾ, ਮਤਲਬ ਕਿ ਨਾ ਮਾਲਕਾਂ ਨੇ ਰੀਝ ਨਾਲ ਕੰਮ ਕਰਾਇਆ ਹੋਇਆ, ਆਪਾਂ ਉਹ ਚੀਜ਼ ਕਹਿ ਦਈਏ। ਤੇ ਉੱਪਰ ਵੀ ਚੈੱਕ ਕਰਾ ਦਿਓ ਮਾੜਾ ਜਿਹਾ ਸਾਰਾ, ਇਹ 'ਚ ਵੀ ਡਾਊਨ ਸੀਲਿੰਗ ਦਾ ਕੰਮ ਹੋਇਆ। ਤੇ ਇੱਧਰ ਵੀ ਮਾੜਾ ਜਿਹਾ ਦਿਖਾ ਦਿਓ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਾਂ ਸੱਚ ਵੀ, ਇਹਨਾਂ ਨੇ ਨਾ ਪਹਿਲਾਂ ਵਾਸ਼ਰੂਮ ਵਾਂਗੂ ਬਣਾਇਆ ਸੀਗਾ, ਤਾਂ ਕਰਕੇ ਮਤਲਬ ਇਹਦਾ ਗੇਟ ਇੱਕ ਇੱਧਰ ਵੀ ਛੱਡਿਆ ਸੀਗਾ। ਤੇ ਬਾਕੀ ਇੱਧਰ ਤੁਹਾਨੂੰ ਮਿਰਰ ਵਗੈਰਾ ਮਿਲ ਜਾਂਦਾ ਵਾ, ਠੀਕ ਹੈ, ਡਰੈਸਿੰਗ ਏਰੀਆ ਦੇ ਲਈ। ਤੇ ਇੱਧਰ ਇਹਨਾਂ ਨੇ ਗੇਟ ਛੱਡਿਆ ਸੀਗਾ ਪਹਿਲਾਂ ਵੀ ਅਟੈਚ ਵਾਸ਼ਰੂਮ ਹੋ ਜਾਊਗਾ, ਠੀਕ ਹੈ ਜੀ, ਉੱਧਰ ਵੀ ਹੋ ਜਾਊਗਾ ਆਪਣਾ, ਤੇ ਇੱਧਰ ਆਪਣੇ ਆਹ ਰੂਮ ਦੇ ਨਾਲ ਵੀ ਅਟੈਚ ਹੋ ਜਾਊਗਾ। ਕੁਛ ਇਸ ਤਰ੍ਹਾਂ ਦਾ ਇਹਨਾਂ ਨੇ ਪਹਿਲਾਂ ਮਾਈਂਡ 'ਚ ਬਣਾਇਆ ਸੀਗਾ ਤੇ ਬਾਅਦ 'ਚੋਂ ਇਹਨਾਂ ਨੇ as a Puja room use ਕਰ ਲਿਆ ਵਾਸਤੂ ਦੇ, ਠੀਕ ਹੈ ਜੀ, ਅਨੁਸਾਰ। ਤੇ ਆਹ ਸੀਗਾ ਜੀ ਹਨਾ ਆਪਣਾ ਕੁਛ ਬੈੱਡਰੂਮ, ਜਿਹੜਾ ਕਿ ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਸੀਗਾ। ਤੇ ਅੰਦਰੋਂ ਕੰਮ ਸਾਰਾ ਚੈੱਕ ਕਰਾਇਆ ਤੁਹਾਨੂੰ, ਅਲਮੀਰਾ ਵਗੈਰਾ ਵੀ ਤੁਹਾਨੂੰ ਹਨਾ ਫਰਨੀਚਰ ਦੇ ਵਿੱਚ ਮਿਲ ਜਾਣੀ ਆ। ਤੇ ਆਜੋ ਹੁਣ ਬਾਕੀ ਤੁਹਾਨੂੰ ਚੈੱਕ ਕਰਾਉਂਦੇ ਆਪਣਾ ਬੈਕ ਸਾਈਡ ਤੇ ਜਿਹੜਾ ਏਰੀਆ ਬਣਿਆ ਹੋਇਆ। ਮਤਲਬ ਕਿ ਆਪਾਂ ਕਦੇ ਹੁੰਦਾ ਹੈ ਨਾ ਵੀ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਹੁੰਦਾ ਜਾਂ ਫਿਰ ਕਦੇ ਚਾਹ ਵਗੈਰਾ ਪੀਣ ਲਈ ਬਹਿਣਾ ਹੁੰਦਾ ਵਾ, ਤਾਂ ਇੱਥੇ ਆਪਣਾ ਉਹ ਵਾਲਾ ਸਪੇਸ ਮਿਲ ਜਾਂਦੀ ਆ ਆਪਾਂ ਨੂੰ। ਤੇ ਇੱਧਰ ਇਹਨਾਂ ਨੇ ਆਪਣਾ ਗਾਰਡਨਿੰਗ ਵਗੈਰਾ ਦੇ ਲਈ ਲਓ ਹਨਾ, ਮਤਲਬ ਕਿ ਪੂਰਾ ਘੈਂਟ ਕੰਮ ਕਰਾਇਆ ਪਿਆ। ਤੇ ਪੂਰੀ ਹਨਾ ਮਤਲਬ ਕੋਠੀ ਤੁਹਾਨੂੰ ਥੱਲੇ ਦੇਖ ਕੇ ਪਤਾ ਲੱਗ ਜਾਣਾ ਵੀ ਪੂਰੀ ਖੁੱਲੀ ਡੁੱਲੀ ਬਣੀ ਵੀ ਆ ਤੇ ਸਪੇਸ ਦੀ ਤੁਹਾਨੂੰ ਕਮੀ ਨਹੀਂ ਮਿਲਣੀ। ਤੇ ਅੱਜ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਉੱਪਰਲੇ ਫਲੋਰ ਤੇ, ਤੇ ਉੱਪਰੋਂ ਚੈੱਕ ਕਰਾਉਂਦੇ ਆ ਵੀ ਉੱਪਰ ਕਿਵੇਂ ਕਿਵੇਂ ਦੀ ਬਣੀ ਵੀ ਆ। ਤਾਂ ਜੀ ਉੱਪਰ ਜਾਣ ਲਈ ਹਨਾ ਆਪਾਂ ਨੂੰ ਇੱਥੋਂ ਸਟੇਅਰਸ ਮਿਲ ਜਾਂਦੀ, ਇੱਥੇ ਵੀ ਰੇਲਿੰਗ ਵਗੈਰਾ ਹੋਈ ਵੀ ਆ। ਤੇ ਬਾਕੀ ਆਪਣਾ ਸਟੇਅਰਸ ਤੇ ਵੀ ਚੈੱਕ ਕਰ ਲਓ, ਸਾਰਾ ਆਪਣਾ ਕਹਿ ਦਈਏ ਨਾ ਵੀ ਪੱਥਰ ਵਗੈਰਾ ਦਾ ਕੰਮ ਹੋਇਆ ਹੋਇਆ ਵਾ। ਤੇ ਇੱਧਰ ਆਪਾਂ ਨੂੰ ਸਾਈਡਸ ਤੇ ਵਾਲਪੇਪਰ ਮਿਲ ਜਾਂਦਾ ਆ, ਵਾਲਪੇਪਰ ਚੈੱਕ ਕਰ ਲਓ। ਤੇ ਬਾਕੀ ਆ ਵੀ ਉੱਤੇ ਮਾੜਾ ਜਿਹਾ ਦਿਖਾ ਦਿਓ, ਇਹਨਾਂ ਨੇ ਆਪਣਾ ਹਨਾ ਇੱਥੇ ਝੂਮਰ ਵਗੈਰਾ ਲਟਕਾਇਆ ਹੋਇਆ, ਠੀਕ ਹੈ ਜੀ। ਕਾਫੀ ਸੋਹਣੀ ਮਤਲਬ ਕਿ ਐਲੀਵੇਸ਼ਨ ਬਣਾਈ ਦੀ ਹੈ ਉੱਪਰੋਂ ਵੀ। ਤੇ ਇੱਧਰਲੀ ਸਾਈਡ ਆਪਾਂ ਨੈਚੁਰਲ ਲਾਈਟ ਦੇ ਲਈ ਇੱਕ ਹਿਊਜ ਸਾਈਜ਼ ਦੀ ਵਿੰਡੋ ਮਿਲ ਜਾਂਦੀ ਆ। ਤੇ ਬਾਕੀ ਆਪਾਂ ਹੁਣ ਸਟਾਰਟ ਕਰਦੇ ਹਾਂ ਉਧਰੋਂ ਫਸਟ ਤੋਂ। ਤਾਂ ਇੱਧਰ ਪਹਿਲਾਂ ਆਪਾਂ ਨੂੰ ਆ ਜਾਂਦਾ ਜੀ ਆਪਣਾ ਵਾਸ਼ਰੂਮ। ਉੱਪਰਲੀ ਜਿਹੜੇ ਮਤਲਬ ਆਪਾਂ ਕਹਿ ਦਈਏ ਨਾ ਉੱਪਰਲੇ ਪੋਰਸ਼ਨ ਲਈ ਆਹ ਵਾਲਾ ਵਾਸ਼ਰੂਮ ਮਿਲਦਾ ਆਪਾਂ ਨੂੰ। ਦੇਖ ਲਓ ਨਾ, ਵਾਸ਼ਰੂਮ ਵੀ ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਤੇ ਬਾਕੀ ਇਹ 'ਚ ਵੀ ਸਾਰਾ ਕੁਝ ਲੱਗਿਆ ਲਗਾਇਆ ਮਿਲਣਾ, 1 ਰੁਪਈਏ ਦਾ ਕੰਮ ਨਹੀਂ ਕਰਾਉਣਾ ਪੈਣਾ। ਤੇ ਆਹ ਇੱਕ ਬੈੱਡਰੂਮ ਆ ਜਾਂਦਾ, ਇਹਨਾਂ ਨੇ ਮਤਲਬ ਕਿ ਇਹਨੂੰ ਐਜ਼ ਅ ਡਰਾਇੰਗ ਰੂਮ ਵਾਂਗੂ ਬਣਾਇਆ ਹੋਇਆ ਵਾ, ਸੋਫੇ ਵਗੈਰਾ ਰੱਖੇ ਹੋਏ ਆ। ਮਾਲਕ ਆਪ ਇੱਥੇ ਰਹਿੰਦੇ, ਉਹਨਾਂ ਦੀ ਡਿਊਟੀ ਕਿਤੇ ਹੋਰ ਕਰਕੇ ਬਾਹਰ ਰਹਿੰਦੇ ਆ ਤੇ ਤਾਂ ਹੀ ਕਰਕੇ ਉਹਨਾਂ ਨੇ ਸੇਲ ਕਰਨਾ, ਕਿਉਂਕਿ ਉਹਨਾਂ ਤੋਂ ਇੱਥੇ ਆਇਆ ਨਹੀਂ ਜਾਂਦਾ ਤੇ ਪਿਆ ਪਿਆ ਘਰ ਤੁਹਾਨੂੰ ਪਤਾ ਹਨਾ ਮਤਲਬ ਕਿ ਉਵੇਂ ਹੋ ਜਾਂਦਾ, ਪੈਸੇ ਨੂੰ ਹੀ ਮਤਲਬ ਥਾਂ ਹੁੰਦਾ ਵਾ ਵੀ ਰੈਨੋਵੇਸ਼ਨ ਤੇ ਕਾਫੀ ਪੈਸੇ ਲਾਉਣੇ ਪੈਂਦੇ ਆ, ਕਿਉਂਕਿ ਫਰਨੀਚਰ ਵਗੈਰਾ ਖਰਾਬ ਹੋਣ ਲੱਗ ਜਾਂਦਾ ਜਦੋਂ ਆਪਾਂ ਡੇਲੀ ਯੂਜ਼ ਨਹੀਂ ਕਰਦੇ। ਤੇ ਇੱਧਰਲੀ ਸਾਈਡ ਤੇ ਆਪਾਂ ਨੂੰ ਮਿਲ ਜਾਂਦੀ ਹੈ ਬਾਲਕਨੀ। ਬਾਲਕਨੀ ਮਾੜੀ ਚੈੱਕ ਕਰਾ ਦਿਓ, ਮਤਲਬ ਕਿ ਇਹ ਰੂਮ ਦੀ ਬਾਲਕਨੀ ਮਤਲਬ ਹੈਗੀ ਆ ਖੜਨ ਜੋਗੀ ਸਪੇਸ। ਤੇ ਬਾਕੀ ਬਾਹਰ ਗਲੀ ਵਗੈਰਾ ਚੈੱਕ ਕਰਾ ਦਿਓ, ਠੀਕ ਹੈ ਜੀ, ਸਾਰੀ ਪੱਕੀ ਆ ਤੇ ਪੂਰੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ, ਠੀਕ ਹੈ। ਕੋਠੀਆਂ ਵਗੈਰਾ ਪੂਰੀਆਂ ਘੈਂਟ ਬਣੀਆਂ ਹੋਈਆਂ। ਬਾਕੀ ਤੁਹਾਨੂੰ ਮੇਨ ਰੂਫ ਤੋਂ ਦਿਖਾਵਾਂਗੇ ਵੀ ਏਰੀਆ ਕਿੱਦਾਂ ਦਾ ਵਾ, ਠੀਕ ਆ। ਤੇ ਇਹ 'ਚ ਸਾਰੇ 'ਚ ਦੇਖ ਲਓ ਨਾ, ਵਾਲਪੇਪਰ ਲੱਗੇ ਹੋਏ ਆ। ਤੇ ਆਜੋ ਹਨਾ, ਹੁਣ ਤੁਹਾਨੂੰ ਲੈ ਕੇ ਚੱਲਦੇ ਆਪਾਂ ਨੈਕਸਟ ਰੂਮ ਦੇ ਲਈ। ਆ ਜਾਂਦਾ ਜੀ ਆਪਣਾ ਉਦੋਂ ਨੈਕਸਟ ਰੂਮ। ਉੱਪਰ ਤੁਹਾਨੂੰ ਟੋਟਲ 3 ਬੈੱਡਰੂਮ ਮਿਲਨੇ ਆ ਤੇ ਇਹ ਰੂਮ ਦਾ ਸਾਈਜ਼ ਵੀ ਚੈੱਕ ਕਰ ਲਓ, ਠੀਕ ਹੈ। ਇਹਨਾਂ ਨੇ ਆਪਣਾ ਇੱਥੇ ਸਿੰਗਲ ਬੈੱਡ ਲਾਇਆ ਹੋਇਆ ਤੇ ਕੁਝ ਇਸ ਤਰ੍ਹਾਂ ਦਾ ਸਿਟਿੰਗ ਏਰੀਆ ਬਣਾਇਆ ਹੋਇਆ। ਇੱਧਰਲੀ ਸਾਈਡ ਵਾਲਪੇਪਰ ਲੱਗਿਆ ਹੋਇਆ, ਬਾਕੀ ਸਾਰਾ ਪੇਂਟ ਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਇੱਧਰ ਤੁਹਾਨੂੰ ਮਤਲਬ ਹਿਊਜ ਸਾਈਜ਼ ਦੀ ਵਿੰਡੋ ਮਿਲੂਗੀ ਤੇ ਇੱਕ ਨਾਲ ਆਹ ਵਾਲੀ ਵਿੰਡੋ ਮਿਲੂਗੀ ਜਿੱਥੋਂ ਨਾ ਆਪਣੀ ਹਵਾ ਕ੍ਰੋਸਿੰਗ ਹੋਊਗੀ, ਠੀਕ ਹੈ ਜੀ। ਤੇ ਨੈਚੁਰਲ ਲਾਈਟ ਤੇ ਵੈਂਟੀਲੇਸ਼ਨ ਦੀ ਪ੍ਰੋਬਲਮ ਤੁਹਾਨੂੰ ਇਹ ਘਰ ਦੇ ਵਿੱਚ ਨਹੀਂ ਆਉਣੀ, ਕਿਉਂਕਿ ਮਾਲਕਾਂ ਨੇ ਪੂਰੇ ਮਤਲਬ ਆਪਾਂ ਕਹਿ ਦਈਏ ਨਾ ਸਕੀਮ ਦੇ ਨਾਲ ਬਣਾਇਆ ਪਿਆ। ਤੇ ਆ ਜਾਂਦਾ ਜੀ ਆਪਣਾ ਥਰਡ ਬੈੱਡਰੂਮ। ਇਹਦਾ ਸਾਈਜ਼ ਵੀ ਚੈੱਕ ਕਰ ਲਓ, ਠੀਕ ਆ, ਤਾਂ ਪੂਰੇ ਖੁੱਲੇ ਡੁੱਲੇ ਸਾਈਜ਼ ਦਾ। ਬਾਕੀ ਉੱਪਰ ਵੀ ਸਾਰਾ ਚੈੱਕ ਕਰਾ ਦਿਓ। ਪੇਂਟ ਪੂੰਟ ਦਾ ਕੰਮ ਬਿਲਕੁਲ ਨਹੀਂ ਹੋਣ ਵਾਲਾ, ਮਾੜਾ ਮੋਟਾ ਬਾਹਰੋਂ ਹੋਣ ਵਾਲਾ ਵਾ, ਉਹ ਤੁਹਾਨੂੰ ਪਤਾ ਹੀ ਆ। ਤੇ ਆਜੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਇੱਧਰ ਆਪਣੀ ਬਾਲਕਨੀ ਦੇ ਵਿੱਚ, ਠੀਕ। ਬਾਹਰ ਇੱਥੋਂ ਤੁਹਾਨੂੰ ਚੈੱਕ ਕਰਾਉਂਦੇ ਆ। ਤੇ ਆਹ ਦੇਖ ਲਓ ਨਾ, ਮਤਲਬ ਕਿ ਬਾਹਰੋਂ ਕੁਝ ਇਸ ਤਰ੍ਹਾਂ ਦਾ ਵਿਊ। ਇਹਨਾਂ ਨੇ ਇੱਥੇ ਆਪਣੇ ਗਮਲੇ ਵਗੈਰਾ ਰੱਖੇ ਹੋਏ ਆ ਫਰੰਟ ਤੇ, ਤੇ ਗਲਾਸ ਦਾ ਵਰਕ ਵੀ ਹੋਇਆ ਪਿਆ, ਸਾਹਮਣੇ ਰੇਲਿੰਗ ਵਗੈਰਾ ਲੱਗੀ ਵੀ ਆ। ਤੇ ਬਾਕੀ ਪੂਰੀ ਘੈਂਟ ਕੋਠੀ ਆ, ਠੀਕ ਹੈ। ਉੱਪਰੋਂ ਮਾੜਾ ਚੈੱਕ ਕਰਾ ਦਿਓ ਆਹ ਵਾਲਾ ਐਲੀਵੇਸ਼ਨ, ਠੀਕ ਆ। ਤੇ ਏਰੀਆ ਪੂਰੇ ਘੈਂਟ ਦੇ ਵਿੱਚ ਆ। ਤੇ ਅੱਜ ਹੁਣ ਤੁਹਾਨੂੰ ਆਪਾਂ ਬਾਕੀ ਲੈ ਕੇ ਚੱਲਦੇ ਆ ਮੇਨ ਰੂਫ ਤੇ, ਤੇ ਉੱਥੇ ਕਰਦੇ ਆ ਬਾਕੀ ਦੀ ਗੱਲਬਾਤ ਵੀ ਕੀ ਰੇਟ ਵਗੈਰਾ ਇਹਦਾ ਤੇ ਕਿਹੜੇ ਏਰੀਏ ਦੇ ਵਿੱਚ ਆ। ਤਾਂ ਜੀ ਆ ਜਾਂਦਾ ਜੀ ਆਪਣਾ ਰੂਫ ਟੌਪ। ਇੱਥੇ ਵੀ ਬਾਹਰ ਇੱਕ ਤੁਹਾਨੂੰ ਪੂਜਾ ਰੂਮ ਮਿਲਦਾ। ਪਹਿਲਾਂ ਇਹਨਾਂ ਨੇ ਉੱਤੇ ਬਣਾਇਆ ਸੀਗਾ, ਪਰ ਜਿਹੜੇ ਕਿਰਾਏਦਾਰ ਆ, ਠੀਕ ਹੈ ਜੀ, ਉਹਨਾਂ ਨੂੰ ਮਤਲਬ ਮਾਲਕ ਆਪ ਤਾਂ ਰਹਿੰਦੇ ਨਹੀਂ, ਉਹਨਾਂ ਨੂੰ ਚੜ੍ਹਨਾ ਉਤਰਨਾ ਔਖਾ ਸੀਗਾ, ਤਾਂ ਉਹਨਾਂ ਨੇ ਥੱਲੇ ਸ਼ਿਫਟ ਕਰ ਲਿਆ ਪੂਜਾ ਰੂਮ। ਆਹ ਦੇਖ ਲਓ, ਠੀਕ ਹੈ ਜੀ, ਇਹ 'ਚ ਵੀ ਟਾਇਲ ਵਗੈਰਾ ਇਹਨਾਂ ਲਵਾਈ ਵੀ ਆ ਸਾਰੀ ਤੇ ਆਪਣਾ ਪੂਰਾ ਘੈਂਟ ਵਰਕ ਹੋਇਆ ਹੋਇਆ। ਤੁਸੀਂ ਮਤਲਬ ਜੇ ਪੂਜਾ ਰੂਮ ਬਣਾਉਣਾ ਵਾ ਤਾਂ ਉੱਪਰ ਵੀ ਬਣਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿਹੜੇ ਰੂਮ ਨੂੰ ਯੂਜ਼ ਕਰਨਾ ਪੂਜਾ ਰੂਮ ਵਾਂਗੂ। ਤੇ ਬਾਕੀ ਆਹ ਸਪੇਸ ਤੁਸੀਂ ਚੈੱਕ ਕਰ ਲਓ ਵੀ ਬੈਕ ਸਾਈਡ ਤੇ ਤੁਹਾਨੂੰ ਖੇਤ ਵਗੈਰਾ ਮਿਲ ਜਾਣਗੇ। ਬਾਕੀ ਆਸੇ ਪਾਸੇ ਸਾਰੀਆਂ ਕੋਠੀਆਂ, ਪੂਰੀ ਘੈਂਟ ਕਲੋਨੀ ਦੇ ਵਿੱਚ ਬਣੀ ਵੀ ਆ। ਤੇ ਆਜੋ ਹੁਣ ਤੁਹਾਨੂੰ ਮੇਨ ਰੂਫ ਤੇ ਲੈ ਕੇ ਚੱਲਦੇ ਹਾਂ। ਤਾਂ ਜੀ ਉੱਪਰੋਂ ਮੇਨ ਰੂਫ ਤੋਂ ਕੁਝ ਇਸ ਤਰ੍ਹਾਂ ਦਾ ਵਿਊ ਆਉਂਦਾ। ਬਾਕੀ ਸਾਈਡ ਤੇ ਮਾੜਾ ਚੈੱਕ ਕਰਾ ਦਿਓ, ਸਾਰੀਆਂ ਹੀ ਟੋਟਲ ਹੀ ਕੋਠੀਆਂ ਵਾ ਤੇ ਜਗਰਾਉਂ ਦੇ ਬਹੁਤ ਘੈਂਟ ਏਰੀਆ ਦੇ ਵਿੱਚ ਆ, ਠੀਕ ਹੈ ਜੀ, ਪੂਰੇ ਪੌਸ਼ ਏਰੀਆ ਦੇ ਵਿੱਚ ਇਹ ਬਣੀ ਵੀ ਹੈ। ਤਾਂ ਜੇ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਜਗਰਾਉਂ ਦੀ ਮੱਲੀ ਕਲੋਨੀ ਦੇ ਵਿੱਚ ਇਹ ਬਣੀ ਵੀ ਹੈ। ਤੇ ਜੇਕਰ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ 88 ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ। ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। 88 ਲੱਖ ਰੁਪਇਆ ਡਿਮਾਂਡ ਤਾਂ ਕੀਤੀ ਆ ਕਿਉਂਕਿ ਇੱਥੇ ਜਗ੍ਹਾ ਦੀ ਵੈਲਿਊ ਕਾਫੀ ਹੈ, ਕਿਉਂਕਿ ਕਈ ਲੋਕਾਂ ਨੇ ਇਹ ਵੀ ਕਮੈਂਟ ਕਰਨੇ ਆ ਨਾ ਵੀ ਬਾਹਲੇ ਜ਼ਿਆਦਾ ਪੈਸੇ ਮੰਗੀ ਜਾਂਦੇ, ਤੇ ਇੱਥੇ ਜਗ੍ਹਾ ਦੀ ਵੈਲਿਊ ਕਾਫੀ ਆ। ਸਾਈਡ ਤੇ ਮਾੜਾ ਪਲਾਟ ਦਿਖਾਓ, ਜਿਹੜਾ ਆਹ ਪਲਾਟ ਆ ਨਾ, ਇਹ ਖਾਲੀ ਦੀ ਮਤਲਬ 5 ਲੱਖ ਨੂੰ ਵਿਸਵਾ ਵਿਕਦਾ ਵਾ ਇੱਥੇ, ਠੀਕ ਹੈ ਜੀ। ਤਾਂ 6 ਵਿਸਵੇ ਜਗ੍ਹਾ ਦੇਖ ਲਓ ਨਾ ਤੁਸੀਂ, ਸਿੱਧੇ ਹੀ 30 ਲੱਖ ਰੁਪਏ ਦੀ ਤਾਂ ਜਗ੍ਹਾ ਹੀ ਹੁਣ ਹੋ ਗਈ ਹੈ ਨਾ ਆਪਣੇ।
30 ਲੱਖ ਰੁਪਏ ਦੀ ਤਾਂ ਇਕੱਲੀ ਜਗ੍ਹਾ ਹੀ ਹੋ ਗਈ, ਬਾਕੀ ਮਾਲਕਾਂ ਦੇ ਉੱਤੇ ਬਹੁਤ ਲੱਗੇ ਹੋਏ ਆ, ਕਿਉਂਕਿ ਮਾਲਕਾਂ ਨੇ ਆਪ ਸਾਰੀ ਬਣਵਾਈ ਆ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਆ ਘਰ ਵਗੈਰਾ ਬਣਾਉਣ ਤੇ ਕਾਫੀ ਖਰਚਾ ਹੋ ਜਾਂਦਾ ਵਾ। ਤੇ ਜੇ ਹਨਾ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤੇ ਇਹ ਜਗ੍ਹਾ ਹੈਗੀ ਹੈ 6 ਵਿਸਵੇ, ਤੇ ਜੇ ਆਪਾਂ ਗਜ਼ਾਂ ਦੇ ਵਿੱਚ ਗੱਲ ਕਰ ਲਈਏ ਤੇ 300 ਗਜ ਜਗ੍ਹਾ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਜੇ ਮਰਲਿਆਂ ਦੇ ਵਿੱਚ ਗੱਲ ਕਰ ਲਈਏ ਤੇ 12 ਕੁ ਮਰਲੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਹੈ। ਤੇ ਬਾਕੀ ਰਜਿਸਟਰੀ ਵਾਲੀ ਜਗ੍ਹਾ ਵਾ, ਸਾਰੇ ਡਾਕੂਮੈਂਟਸ ਕੰਪਲੀਟ ਨੇ। ਜਿਹਨੇ ਵੀ ਲੈਣੀ ਹੈ, ਠੀਕ ਹੈ ਜੀ, ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣੇ ਨਾਲ ਸੰਪਰਕ ਕਰ ਲਿਓ ਤੇ ਆਪਾਂ ਤੁਹਾਨੂੰ ਵਿਜ਼ਿਟ ਵੀ ਕਰਵਾ ਦਾਂਗੇ ਜੇਕਰ ਤੁਸੀਂ ਇੰਟਰਸਟਿਡ ਹੋਏ, ਠੀਕ ਹੈ, ਲੈਣ ਦੇ ਵਿੱਚ। ਤੇ ਬਾਕੀ ਇਦਾਂ ਦਾ ਵੀ ਨਹੀਂਗਾ ਕਿ ਕੋਈ ਮਤਲਬ ਇੱਥੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਣੀ, ਠੀਕ ਹੈ ਜੀ। ਨੀਅਰ ਹੀ ਪੈਟਰੋਲ ਪੰਪ, ਉਹ ਸਾਹਮਣੇ ਮਾੜਾ ਜਿਹਾ ਦਿਖਾ ਦਿਓ, HP ਦਾ ਪੈਟਰੋਲ ਪੰਪ ਆ ਸਾਹਮਣੇ। ਤੇ ਬਾਕੀ ਜਗਰਾਉਂ ਦੇ ਹਨਾ ਰਾਏਕੋਟ ਅੱਡੇ ਕੋਲੇ ਆਪਾਂ ਕਹਿ ਦਈਏ ਨਾ, ਉੱਥੇ ਮੱਲੀ ਕਲੋਨੀ ਪੈਂਦੀ ਆ, ਠੀਕ ਹੈ ਜੀ। ਮਤਲਬ ਥੋੜੀ ਦੂਰ ਤੇ ਤੁਹਾਨੂੰ ਸਾਰੀ ਮਾਰਕੀਟ ਮਿਲ ਜਾਣੀ ਆ। ਕੋਈ ਵੀ ਹਨਾ ਤੁਹਾਨੂੰ ਚੀਜ਼ ਚਾਹੀਦੀ ਆ, ਤੁਹਾਨੂੰ ਇਦਾਂ ਨਹੀਂ ਵੀ ਕਾਫੀ ਦੂਰ ਜਾਣਾ ਪੈਣਾ ਵਾ, ਸਾਰਾ ਕੁਝ ਵਾਕਿੰਗ ਡਿਸਟੈਂਸ ਤੇ ਹੀ ਆ। ਤੇ ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਹਨਾ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।